ਪਹਿਲੀ ਗੱਲ ਤਾਂ ਸਾਡੇ ਸੈਸ਼ਨ ਛੋਟੇ ਹੋ ਗਏ ਔਰ ਆਪੋਜੀਸ਼ਨ ਇਹ ਮੰਗ ਕਰਦੀ ਆ ਕਿ ਲੰਮੇ ਸੈਸ਼ਨ ਹੋਣੇ ਚਾਹੀਦੇ ਆ। ਹੁਣ ਅਗਲੇ ਕਹਿਣਗੇ ਵੀ ਲੰਮੇ ਸੈਸ਼ਨ ਕਿਸ ਕੰਮ ਲਈ ਕਰਨੇ ਆ, ਤੁਹਾਡੇ ਤੋਂ ਮੁੱਦੇ ਨਹੀਂ ਉਠਾਏ ਜਾਂਦੇ। ਕਿੰਨੇ ਕੁ ਲੋਕਾਂ ਨੇ
ਬਿਲਕੁਲ, ਕੱਲ ਰਿਪੋਰਟ ਵੀ ਲੱਗੀ ਆ ਕਿ ਸੈਸ਼ਨ ਇਹ ਮੰਗ ਲੰਬੇ ਮੰਗਦੀ ਆ ਵਿਰੋਧੀ ਧਿਰ, ਪਰ ਬੋਲਦੇ ਕੁਝ ਹੈ ਨਹੀਂ, ਮੁੱਦਾ ਕੋਈ ਚੱਕਦੇ ਨਹੀਂ। ਇੱਕਾ ਦੁੱਕਾ ਬੰਦੇ ਪ੍ਰਗਟ ਸਿੰਘ ਵਰਗੇ, ਹੋਰ ਕੋਈ ਬੰਦੇ ਜਿਹੜੇ ਆ ਛੱਡ ਕੇ ਉਹ ਇੱਕ ਦੋ ਬੰਦੇ ਹੋਰ ਹੈਗੇ ਜਿਹੜੇ ਬੋਲਦੇ ਆ, ਪਰ ਇਹ ਤਾਂ ਜਿਹੜਾ ਬੋਲਦੇ ਹੀ ਨਹੀਂ। ਤੇ ਫਿਰ ਲੰਬੇ ਸੈਸ਼ਨ ਤੁਸੀਂ ਕੀ ਕਰਨੇ ਆ? ਉੱਥੇ ਜਾ ਕੇ ਸੌਣਾ ਹੀ ਆ, ਉੱਥੇ ਉਬਾਸੀਆਂ ਹੀ ਮਾਰਨੀਆਂ, ਉੱਥੇ ਵਾਕ ਆਊਟ ਹੀ ਕਰਨਾ। ਕਰਨਾ ਕੀ ਆ ਤੁਸੀਂ ਉੱਥੇ ਲੰਬੇ ਸੈਸ਼ਨ ਕਰਾ ਕੇ? ਛੋਟੇ ਸੈਸ਼ਨ 'ਚ ਤਾਂ ਪਹਿਲਾਂ ਆਪਦੇ ਮੁੱਦੇ ਪੂਰੇ ਕਰ ਲਓ।
ਪ੍ਰਗਟ ਸਿੰਘ ਦੇ ਸਾਰੇ ਮੁੱਦੇ ਸੀਰੀਅਸ, ਇਸੇ ਕਰਕੇ ਤੁਸੀਂ ਦੇਖੋ ਕਿ ਉਹਨਾਂ ਨੂੰ ਸਪੀਕਰ ਸਾਹਿਬ ਵੀ ਵਾਰ-ਵਾਰ ਟੋਕਦੇ ਆ ਔਰ ਉਹਨਾਂ ਦੀ ਗੱਲ ਦੇ ਉੱਤੇ ਆਪੋਜੀਸ਼ਨ ਵਾਲੇ ਵੀ ਉਹਨਾਂ ਨੂੰ ਇੰਟਰਰਪਟ ਕਰਦੇ ਆ, ਪਰ ਫਿਰ ਉਹ ਮੁੱਦੇ ਲੈ ਕੇ ਉਹਨੂੰ ਇੱਕ ਆਰਟੀਕੂਲੇਟਡ ਵੇ ਦੇ ਨਾਲ, ਇੱਕ ਸਿਸਟਮੈਟਿਕ ਤਰੀਕੇ ਦੇ ਨਾਲ ਜਾਂ ਉਹਨੂੰ ਉਸ ਲੌਜਿਕ ਦੇ ਨਾਲ ਜੋੜ ਕੇ ਅਗਲੇ ਪਾਸੇ ਰੱਖਣ ਡਏ ਆ। ਪਰ ਤੁਹਾਡੀ ਗੱਲ ਠੀਕ ਹੈਗੀ, ਉਹ ਆਪਣੀ ਥਾਂ ਤੇ ਹੋਰ ਵੀ ਲੋਕ ਬਹੁਤ ਹੈਗੇ ਆ।
ਪਰ ਪ੍ਰਗਟ ਸਿੰਘ ਹੋਣਾਂ ਦੀ ਗੱਲ ਇਹ ਵੀ ਹੈ ਡਾਕਟਰ ਸਾਹਿਬ, ਮੁੱਖ ਮੰਤਰੀ ਵੀ ਸੀਰੀਅਸ ਲੈਂਦੇ ਆ ਉਹਨਾਂ ਨੂੰ, ਪ੍ਰਗਟ ਭਾਜੀ ਤੋਂ ਬਿਨਾਂ ਨਹੀਂ ਬੋਲਦੇ, ਨਹੀਂ ਤਾਂ ਮੁੱਖ ਮੰਤਰੀ ਪਜਾਮੀਆਂ ਤੇ ਜੈਕਟਾਂ ਵੀ ਗਿਣੇ ਫਿਰਦੇ ਆ ਦੂਜਿਆਂ ਦੀਆਂ।
ਪ੍ਰਗਟ ਸਿੰਘ ਇੱਕ ਰਿਸਪੈਕਟਡ, ਵੇਖੋ ਮੈਂ ਇਸ ਕਰਕੇ ਨਹੀਂ ਕਹਿ ਜਾਂਦਾ, ਉਹਨਾਂ ਇੱਕ ਔਰਾ ਹੈ, ਉਹਨਾਂ ਦਾ ਇੱਕ ਇਮੇਜ ਹੈਗਾ। ਉਹ ਮੇਰੇ ਖਿਆਲ ਆ ਕਿ ਲੋਕ ਉਹਨਾਂ ਨੂੰ ਬੜੀ ਆਸ ਦੀ ਨਜ਼ਰ ਨਾਲ ਦੇਖਦੇ ਆ। ਉਹ ਜਿਹੜੀ ਵੀ ਪੋਜੀਸ਼ਨ 'ਚ ਰਹੇ ਆ, ਲੋਕਾਂ ਦੇ ਤੌਰ ਤੇ ਤੁਸੀਂ ਕਿਸੇ ਨਾਲ ਗੱਲ ਕਰਕੇ ਵੇਖੋ, ਹੋਰ ਉੱਤੇ ਕਿੰਤੂ ਪਰੰਤੂ ਕਰਨਗੇ। ਵਾਹਿਦ ਇਹ ਇੱਕ ਵਿਅਕਤੀ ਹੈਗੇ ਆ ਜਿਨ੍ਹਾਂ ਬਾਰੇ ਸਾਰੇ ਲੋਕ, ਖਾਸ ਕਰਕੇ ਜਿਹੜੀ ਯੂਥ ਹੈਗੀ ਆ, ਬਹੁਤ ਹਾਈ ਉਹਨਾਂ ਨੂੰ ਜਿਹੜੀ ਹੈਗੀ ਨਾ ਦੂਸਰੀ ਇਹ ਪੋਜੀਸ਼ਨ ਦੇ ਵਿੱਚ ਲੈਂਦੇ ਆ ਜਾਂ ਹਾਈ ਜਿਹੜੀ ਥਾਟ ਦੇ ਵਿੱਚ ਲੈਂਦੇ ਆ ਵੀ ਇਹ ਬੰਦਾ ਹੈਗਾ ਜਿਹੜਾ ਦਿਲੋਂ ਬੋਲਦਾ, ਔਰ ਲੱਗਦਾ ਵੀ ਆ ਜਦੋਂ ਉਹ ਬੋਲਦੇ ਆ, ਲੱਗਦਾ ਕਿ ਇਹ ਦਿਲ ਤੋਂ ਬੋਲਦੇ ਆ।